ਹਲਕੇ ਦੇ ਅੰਦਰ ਜਿਹੜੀ ਆ ਉਹ ਵਾਪਰ ਚੁੱਕੀ ਆ, ਤੁਸੀਂ ਨਸ਼ਿਆਂ ਦੇ ਯੁੱਧ ਵਿਰੁੱਧ ਜੋ ਕੈਬਨਿਟ ਲਾਏ ਹੋਏ ਜੀ।
ਦੇਖੋ ਜੀ, ਇਹ ਜਿਹੜੀ ਘਟਨਾ ਬਹੁਤ ਮਾੜੀ ਵਾਪਰੀ ਆ, ਬੜੀ ਦੁਖਦਾਈ ਆ। ਇਹ ਦੁੱਖ ਜਿਹੜਾ, ਇਹ ਘਾਟਾ ਜਿਹੜਾ, ਇਹ ਕਦੀ ਵੀ ਪੂਰਾ ਨਹੀਂ ਕੀਤਾ ਜਾ ਸਕਦਾ। ਪਰ ਫਿਰ ਵੀ ਸਾਡੀ ਸਰਕਾਰ ਵੱਲੋਂ ਪਹਿਲਾਂ ਤੋਂ ਹੀ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਆ ਉਹ ਚਲਾਈ ਜਾ ਰਹੀ ਸੀ, ਜਿਹਦੀਆਂ ਪਿੰਡਾਂ ਤੱਕ ਇਕਾਈਆਂ ਜਿਹੜੀਆਂ ਉਹ ਆਪਾਂ ਵਲੰਟੀਅਰ ਲਾਉਣ ਡਏ ਸੀਗੇ, ਬਣਾਉਣ ਡਏ ਸੀਗੇ। ਕਿਉਂਕਿ ਵੇਖੋ, ਜਿਹੜੀ ਪੁਰਾਣੀਆਂ ਸਰਕਾਰਾਂ ਨੇ ਜਾਂ ਪੁਰਾਣੇ ਸਮੇਂ ਦੇ ਜਿੰਨੇ ਵੀ ਇੱਥੇ ਲੀਡਰ ਰਹੇ ਆ, ਤੁਸੀਂ ਭਲੀ ਭਾਂਤ ਜਾਣਦੇ ਜੇ ਮਜੀਠੇ 'ਚ ਕੀ ਬਣਦਾ ਰਿਹਾ। ਨਸ਼ਿਆਂ ਦਾ ਕਹਿਰ, ਨਸ਼ਿਆਂ ਦੀ ਸ਼ੁਰੂਆਤ ਇੱਕ ਇਹ ਨਾਂ ਦੇ ਨਾਲ ਮਜੀਠਾ ਜਿਹੜਾ ਵਾ ਉਹ ਪਹਿਲੀਆਂ ਸਰਕਾਰਾਂ ਦੇ ਲੀਡਰਾਂ ਨੇ ਬਦਨਾਮ ਕੀਤਾ। ਪਰ ਅਸੀਂ ਚਾਹੁੰਦੇ ਆ ਵੀ ਭਗਵੰਤ ਮਾਨ ਦੀ ਸਰਕਾਰ ਜਿਹੜੀ ਆ ਉਹ ਨਸ਼ਿਆਂ ਵਿਰੁੱਧ ਦਿਨ ਰਾਤ ਇੱਕ ਕੀਤਾ ਆ। ਪਰ ਇੱਥੇ ਬਹੁਤ ਵੱਡੇ ਵੱਡੇ ਮਗਰਮੱਛ ਆ ਜਿਹੜੇ ਪਹਿਲਾਂ ਤੋਂ ਹੀ ਮਤਲਬ ਜਿਨ੍ਹਾਂ ਨੇ ਬਹੁਤ ਵੱਡੇ ਲੈਵਲ ਤੇ ਆਪਣੇ ਕਾਰੋਬਾਰ ਇਸੇ ਨਸ਼ਿਆਂ ਦੇ ਮਤਲਬ ਕਾਰੋਬਾਰ ਤੋਂ ਹੀ ਆਪਣੇ ਜਿਹੜੇ ਕਾਰੋਬਾਰ ਆ ਬਹੁਤ ਵੱਡੇ ਲੈਵਲ ਤੇ ਕੀਤੇ। ਪਰ ਹੁਣ ਉਹ ਉਹਨਾਂ ਦਾ ਕੰਮ ਜਿਹੜਾ ਉਹ ਨਹੀਂ ਚੱਲੂਗਾ। ਇਹ ਵੀ ਅਸੀਂ ਵੀ ਕਾਰਵਾਈ ਕਰਨਾ ਚਾਹੁੰਦੇ ਸੀਗੇ। ਸਾਨੂੰ ਪਤਾ ਸੀਗਾ ਵੀ ਇਹ ਇੱਥੇ ਜਿਹੜਾ ਸ਼ਰਾਬ ਦਾ ਕਾਰੋਬਾਰ ਹੈ ਚੱਲ ਰਿਹਾ, ਪਰ ਸਾਨੂੰ ਇਹ ਨਹੀਂ ਸੀ ਪਤਾ ਵੀ ਇਹ ਕਾਰਵਾਈ ਕਰਨ ਤੋਂ ਪਹਿਲਾਂ ਐਡੀ ਵੱਡੀ ਘਟਨਾ ਜਿਹੜੀ ਆ ਉਹ ਮਜੀਠੇ 'ਚ ਹੋ ਜੂਗੀ। ਇਹਦਾ ਸਾਨੂੰ ਸਦਾ ਹੀ ਦੁੱਖ ਰਹੂਗਾ ਕਿ ਹੋ ਸਕਦਾ ਸੀਗਾ ਵੀ ਜੇ ਇਹਨੂੰ ਕਿਤੇ 2-4 ਦਿਨ ਪਹਿਲਾਂ ਅਸੀਂ ਇਹਦੇ ਤੇ ਕਾਰਵਾਈ ਕਰ ਦਿੰਦੇ। ਬਾਕੀ ਰਹੀ ਗੱਲ ਇੱਥੇ ਚੌਂਕੀ ਇੰਚਾਰਜ ਜਿਹੜਾ ਲੱਗਾ ਸੀਗਾ, ਮੈਨੂੰ ਵੀ ਇਹ ਗੱਲ ਦਾ ਪਤਾ ਲੱਗਾ ਕਿ ਕਿਤੇ ਨਾ ਕਿਤੇ ਉਹਨੇ ਵੀ ਇਸ ਚੀਜ਼ ਦੀ ਜਿਹੜੀ ਲਾਪਰਵਾਹੀ ਕੀਤੀ ਆ। ਜੇ ਕਿਤੇ ਉਹ ਵੀ ਇਹ ਜਿਹੜੀ ਘਟਨਾ ਦਾ ਜਿਹੜਾ ਦੋਸ਼ੀ ਆ ਉਹ ਵੀ ਕਿਤੇ ਨਾ ਕਿਤੇ ਪਾਇਆ ਜਾਂਦਾ।
ਏਡੀ ਵੱਡੀ ਘਟਨਾ ਮੇਰੇ ਖਿਆਲ ਨਾਲ 25 ਤੋਂ ਕਰੀਬ ਕਰੀਬ ਬੰਦੇ ਮਰ ਚੁੱਕੇ ਆ। ਆਉਣ ਵਾਲੇ ਦਿਨਾਂ 'ਚ ਇਹਦਾ ਸੁਧਾਰ ਕੀਤਾ ਜਾਊਗਾ ਜਾਂ ਕੀ?
ਵੇਖੋ ਜੀ, ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਹਰ ਪਿੰਡ ਦੇ ਵਿੱਚ ਅਸੀਂ 6-6 ਮੈਂਬਰੀ ਕਮੇਟੀ ਜਿਹੜੀ ਆ ਉਹ ਯੁੱਧ ਨਸ਼ਿਆਂ ਵਿਰੁੱਧ ਬਣਾ ਰਹੇ ਆ। ਤੇ ਅੱਜ ਵੀ ਮੀਟਿੰਗ ਜਿਹੜੀ ਆ, ਕੱਲ ਵੀ ਸੋਨੀਆ ਮਾਨ ਵੱਲੋਂ ਜੋ ਮਾਝੇ ਦੇ ਕੋਆਰਡੀਨੇਟਰ ਲਾਏ ਗਏ ਨੇ ਉਹਨਾਂ ਨੂੰ ਉਹ ਪਠਾਨਕੋਟ 'ਚ ਵੀ, ਗੁਰਦਾਸਪੁਰ 'ਚ ਵੀ ਮੀਟਿੰਗਾਂ ਕੀਤੀਆਂ। ਅੱਜ ਸਵੇਰੇ ਉਹਨਾਂ ਨੇ ਤਰਨਤਾਰਨ 'ਚ ਮੀਟਿੰਗ ਕੀਤੀ ਆ। 3 ਵਜੇ ਸ਼ਾਮੀ ਮਜੀਠੇ ਹਲਕੇ ਦੇ ਵੀ ਸਾਰੇ ਵਲੰਟੀਅਰਾਂ ਦੇ ਨਾਲ ਉਹ ਮੀਟਿੰਗ ਕਰਨਗੇ। 3 ਵਜੇ ਤੋਂ ਬਾਅਦ 'ਚ ਮਜੀਠੇ ਹਲਕੇ 'ਚ ਵੀ ਇਹ ਪਰਿਵਾਰ ਜਿਹੜਾ ਜਿਨ੍ਹਾਂ ਨਾਲ ਇਹ ਘਟਨਾ ਬੀਤੀ ਆ ਉਹਨਾਂ ਨਾਲ ਦੁੱਖ ਸਾਂਝਾ ਕਰਨ ਵੀ ਆਉਣਗੇ। ਠੀਕ।